ਇਹਦਾ ਟਾਈਮ ਤੋਂ ਪਹਿਲਾਂ ਆ ਗਏ ਤੇ।
ਕੋਈ ਗੱਲ ਨਹੀਂ।
ਜਿੱਦਾਂ ਮਰਜ਼ੀ। ਟਾਈਮ ਪਾਸ ਕਰ ਲੈਂਦੇ।
ਅੰਦਰ ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਆ? ਚਾਹ ਦਾ ਕੱਪ ਪੀ ਲੈਣੇ, ਫਿਰ ਆਉਂਦੇ। ਆ ਜਾਓ, ਬੈਠੋ।
ਆ ਜਾਓ।
ਭਾਜੀ, ਨੀਲ ਭਾਜੀ, ਆਓ।
ਇੱਥੇ ਕਰ ਲਈਏ ਬਹਿ ਕੇ। ਆਓ ਜੀ, ਆਓ।
ਦੇ ਪ੍ਰੈਜ਼ੀਡੈਂਟ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਚੇਅਰਮੈਨ ਜੰਗਲਾਤ ਵਿਭਾਗ ਸਰਦਾਰ ਸਾਧੂ ਸਿੰਘ ਮੁੱਛਲ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਲਜ਼ਾਰ ਸਿੰਘ ਜੀ, ਸਾਬਕਾ ਸਰਪੰਚ, ਰਜਿੰਦਰ ਕਾਲੀਆ ਜੀ, ਸਾਬਕਾ ਪ੍ਰਧਾਨ ਨਗਰ ਕੌਂਸਲਰ, ਸਾਡੇ ਬਹੁਤ ਹੀ ਸਤਿਕਾਰਯੋਗ ਪਰਮਪ੍ਰੀਤ ਦੇ ਸਰਦਾਰ ਬਲਦੇਵ ਸਿੰਘ ਜੀ ਏਕਲਗੱਡਾ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਿੰਦਰਜੀਤ ਸਿੰਘ ਸਰਲੀ ਦੇ ਕਮੇਟੀ ਦੇ ਸਾਬਕਾ ਚੇਅਰਮੈਨ ਸਰਦਾਰ ਸਤਨਾਮ ਸਿੰਘ ਜੀ ਬਿੱਟੂ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਕੁਮਾਰ ਜੀ, ਸਰਪੰਚ ਟਾਂਗਰਾ, ਮਹਿੰਦਰ ਸਿੰਘ ਜੀ ਟਪਿਆਲਾ, ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਸਾਬਕਾ ਸਰਪੰਚ ਜੇਪੀ ਜਵੰਦਪੁਰ ਜੀ, ਸ਼ਰੇਸ਼ ਕੁਮਾਰ ਟਾਂਗਰੀ ਜੰਮੂਵਾਲ, ਸਰਦਾਰ ਸਰਬਜੀਤ ਸਿੰਘ ਜੀ ਸਾਬਕਾ ਸਰਪੰਚ, ਸਰਦਾਰ ਸੁਖਬੀਰ ਸਿੰਘ ਜੀ ਚੌਹਾਨ, ਸਰਦਾਰ ਲਖਵਿੰਦਰ ਸਿੰਘ, ਜੈਮਲ ਸਿੰਘ ਜੀ ਤੇ ਸਾਡੇ ਬਹੁਤ ਹੀ ਸੀਨੀਅਰ ਕਾਂਗਰਸੀ ਆਗੂ ਸਰਦਾਰ ਗੁਰਮੇਜ ਸਿੰਘ ਚੀਮਾ ਵੜੈਚ ਜੀ, ਸਾਡੇ ਬਹੁਤ ਸਤਿਕਾਰਯੋਗ ਸਰਦਾਰ ਰਿਸ਼ਪਾਲ ਸਿੰਘ ਜੀ ਸ਼ਾਹ ਤਮਵਾਲ, ਜੱਜਵੀਰ ਜੀ, ਸੁਰਿੰਦਰ ਸਿੰਘ ਜੀ ਨਿਹੰਗ ਸਿੰਘ, ਸਰਦਾਰ ਸਰਦੂਲ ਸਿੰਘ ਜੀ ਤੇ ਜੇਪੀ ਪ੍ਰਧਾਨ ਜੀ ਦੇ ਮਾਮਾ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਅੱਜ ਸਾਡੇ ਬਹੁਤ ਹੀ ਮਹਾਨ ਲੀਡਰ ਸੁਖਪਾਲ ਸਿੰਘ ਖਹਿਰਾ ਦੇ ਦਰਸ਼ਨ ਕਰਨ ਵਾਸਤੇ ਆਈਆਂ। ਬੜੀਆਂ ਔਕੜਾਂ ਦੇ ਵਿੱਚ ਦੀ ਇਹਨਾਂ ਨੂੰ ਗੁਜ਼ਰਨਾ ਪਿਆ। ਆਪਾਂ ਸੋਸ਼ਲ ਮੀਡੀਆ ਤੇ ਵੇਖਦੇ, ਬੜਾ ਤਸ਼ੱਦਦ ਸਹਿਣਾ ਪਿਆ, ਪਰ ਸਰਕਾਰ ਦੇ ਖਿਲਾਫ ਜੇ ਪੰਜਾਬ ਦੇ ਵਿੱਚ ਕੋਈ ਜਰਨੈਲ, ਕੋਈ ਯੋਧਾ ਪੈਦਾ ਹੋਇਆ, ਸੁਖਪਾਲ ਸਿੰਘ ਜਿਹੜਾ ਖਹਿਰਾ ਉਹ ਪੈਦਾ ਹੋਇਆ। ਅੱਜ ਉਹ ਆਪਦੇ ਵਰਕਰਾਂ ਦਾ, ਆਪਦੇ ਜਿਹੜਾ ਉਹਨਾਂ ਨੇ ਇੱਕ ਸੰਗਠਨ ਬਣਾਇਆ ਹੈ, ਉਹਨੂੰ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਾਡੇ ਪੰਜਾਬ ਦੇ ਸਾਬਕਾ ਚੇਅਰਮੈਨ ਸਰਦਾਰ ਸਾਧੂ ਸਿੰਘ ਜੀ ਮੁੱਛਲ ਨੂੰ ਵੀ 2 ਮਿੰਟ ਮਾਈਕ ਤੇ ਆਉਣ ਤੇ
ਸਾਰੇ ਚਾਰ ਫਿਰ ਜਿਹੜੇ ਕਿਸਾਨ ਸੈੱਲ ਦੇ ਵੀ ਜਿਹੜੇ ਅਹੁਦੇਦਾਰ ਹੈ, ਸਾਰੇ ਸੂਝਵਾਨ ਤੇ ਸਿਆਣੇ ਬੰਦੇ ਇੱਥੇ ਬੈਠੇ ਆ, ਜਿਨ੍ਹਾਂ ਨੇ ਸਮਾਜ ਦੇ ਵਿੱਚ ਜਾ ਕੇ ਫਰਕ ਪਾਉਣਾ। ਸੁਖਪਾਲ ਸਿੰਘ ਖਹਿਰਾ ਜੀ, ਜੇ ਮੈਂ ਕਹਾਂ ਕਿ ਵੀ ਪੰਜਾਬ ਦੀ ਸਾਡੀ ਆਵਾਜ਼ ਹੈ ਤੇ ਕੋਈ ਗਲਤ ਗੱਲ ਨਹੀਂ। ਇਹ ਤੋਂ ਤਗੜੇ ਹੌਸਲੇ ਨਾਲ, ਬੁਲੰਦੀ ਨਾਲ ਬਾਹਰ ਉਹਦੇ ਚੋਂ ਨਿਕਲ ਕੇ ਆਏ ਆ।
ਇਹ
ਏਜੰਸੀਆਂ ਤੋਂ ਡਰਦੇ ਆ, ਕਿਸੇ ਨੇ ਵੀ ਨਾਂ ਹੀ ਨਹੀਂ ਲਿਆ। ਜੇ ਕੋਈ ਪ੍ਰੈਸ ਵਾਲੇ ਨੇ ਸਵਾਲ ਕੀਤਾ ਪ੍ਰਵਾਸੀਆਂ ਦੇ ਮੁੱਦੇ ਤੇ, ਅਗਲਾ ਚੁੱਪ ਕਰਕੇ ਲਾਗੋਂ ਦੀ ਲੰਘ ਗਿਆ। 2 ਸਾਲ ਪਹਿਲਾਂ ਕਾਨੂੰਨ ਬਣਾਉਣ ਦੀ ਮੰਗ ਕੀਤੀ ਆ, ਲਿਖ ਕੇ ਉਹਨਾਂ ਨੂੰ ਦਿੱਤਾ, ਬਿੱਲ ਪੇਸ਼ ਕੀਤਾ ਆ ਵਿਧਾਨ ਸਭਾ ਦੇ ਵਿੱਚ, ਜਿਹਦੀ ਉਹ ਚਿੱਠੀ ਵੀ ਖਹਿਰਾ ਸਾਹਿਬ ਨੂੰ ਬਾਰ-ਬਾਰ ਭੇਜਦੇ ਨੇ ਕਿ ਅਸੀਂ ਵਿਚਾਰ ਕਰ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਭਰਾਓ, ਅਜੇ ਤੇ ਉਹ ਪਿੰਡਾਂ ਤੱਕ ਨਹੀਂ ਆਏ ਜਿਹੜੇ ਪ੍ਰਵਾਸੀ ਨੇ। ਲੁਧਿਆਣੇ ਦੇ ਵਿੱਚ ਵੇਖੋ ਕੀ ਕੁਛ ਹੋਣ ਡਿਆ ਆ, ਆਪਣੇ 16-16 ਸਾਲ ਦੇ ਨੌਜਵਾਨਾਂ ਨੂੰ ਮਾਰਤਾ ਉਹਨਾਂ ਨੇ ਆ ਥੋੜ੍ਹੇ ਦਿਨ ਪਹਿਲਾਂ ਕੁੰਭੜਾ ਪਿੰਡ ਦੇ ਵਿੱਚ। ਤੇ ਜਿਹੜੀ ਵੱਡੀ ਗੱਲ ਇੱਕ ਹੋਰ ਹੈ, ਜਦੋਂ ਲੁਧਿਆਣੇ ਦੇ ਪਿੰਡਾਂ ਦੇ ਵਿੱਚ ਅਸੀਂ ਜਾਈਏ ਨਾ ਕਿਸੇ ਮੀਟਿੰਗ ਤੇ, ਉਹਨਾਂ ਨੇ ਨਾਂ ਵੀ ਆਪਣੇ ਵਰਗੇ ਰੱਖ ਲਏ ਆ। ਰਵਨੀਤ ਕੌਰ, ਗੁਰਜੀਤ ਸਿੰਘ, ਸੁਖਬੀਰ ਸਿੰਘ, ਭਈਆਂ ਦੇ ਨਿਆਣਿਆਂ ਦੇ ਨਾਂ ਵੀ ਇਸ ਤਰ੍ਹਾਂ ਦੇ ਪਛਾਣੇ ਨਹੀਂ ਜਾਂਦੇ। ਜੇ ਜਲੰਧਰ ਜਾਈਏ ਇਲੈਕਸ਼ਨ ਦੇ ਵਿੱਚ, ਤਿੰਨ ਤਿੰਨ ਮੰਜ਼ਿਲਾਂ ਕੋਠੀਆਂ ਉਹਨਾਂ ਨੇ ਪਾ ਲਈਆਂ, ਕੋਈ ਪਤਾ ਹੀ ਨਹੀਂ ਲੱਗਦਾ ਵੀ ਉਹ ਮਤਲਬ ਮਜ਼੍ਹਬੀ ਸਿੰਘ ਨੇ ਜਾਂ ਉਹ ਜੱਟ ਨੇ, ਕੌਣ ਨੇ, ਪੰਜਾਬੀਆਂ ਦੇ ਨਾਲ ਹੀ ਰਲ ਗਏ ਨੇ। ਪਰ ਇਹ ਬੜਾ
ਨਿਹਾਲ। ਇੱਕ ਖਹਿਰਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਜੀ, ਇੱਕ ਜਿਨ੍ਹਾਂ ਨੂੰ ਤੁਸੀਂ ਜ਼ਿਲ੍ਹੇ ਦੀ ਨੁਮਾਇੰਦਗੀ
ਅੱਜ ਜੋ ਮੌਜੂਦਾ ਹਾਲਾਤ ਨੇ, ਉਹਦੇ ਤੇ ਬਹੁਤ ਕੁਝ ਕਿਹਾ ਜਾ ਸਕਦਾ, ਲੇਕਿਨ ਕਿਉਂਕਿ ਹਰ ਗੱਲ ਸੀਮਤ ਹੋਣੀ ਚਾਹੀਦੀ ਹੈ, ਸਮਾਂ ਸਭ ਦਾ ਬੜਾ ਇੰਪੋਰਟੈਂਟ ਹੈ। ਮੈਂ ਚਾਹ ਕਸ਼ ਕਿਸਾਨ, ਖੇਤ ਮਜ਼ਦੂਰ ਬੈਠੇ ਆ। ਪਹਿਲੀ ਤਾਂ ਨਿਖੇਧੀ ਆ ਕਿ ਪਹਿਲੀ ਵਾਰ ਹੋਇਆ, ਜਿਹੜਾ ਕਹਿੰਦੇ ਨਾ ਆਮ ਆਦਮੀ ਪਾਰਟੀ ਵਾਲੇ ਕਿ 70 ਸਾਲਾਂ 'ਚ ਇਹਨਾਂ ਨੇ ਕੱਖ ਨਹੀਂ ਕੀਤਾ ਜੀ, ਕਾਂਗਰਸੀਆਂ ਨੇ, ਅਕਾਲੀਆਂ ਨੇ। ਇਹ ਵੀ ਪਹਿਲੀ ਵਾਰ ਹੋਇਆ 70 ਸਾਲਾਂ 'ਚ ਕਿ ਜੋ ਜ਼ਿਮੀਂਦਾਰਾਂ ਦੀ ਫਸਲ ਦੀ ਬਕਾਇਦਾ ਤੌਰ ਤੇ ਸਰਕਾਰੀ ਲੁੱਟ ਹੋਈ। ਤੁਸੀਂ ਸਾਰੇ ਮਾਝੇ 'ਚ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜਾ ਸਾਡਾ ਝੋਨੇ ਦੀ ਫਸਲ ਦਾ ਜੋ ਕੀਮਤ ਤੈਅ ਕੀਤੀ ਸਰਕਾਰ ਨੇ MSP, ਕਿਸੇ ਨੂੰ ਸਾਡੇ ਵਾਲੇ ਪਾਸੇ ਦੁਆਬੇ 'ਚ ਲਗਭਗ ਔਸਤਨ 150 ਰੁਪਏ ਕੁਇੰਟਲ ਘੱਟ ਵਿਕੀ ਹੈ, ਲੇਕਿਨ ਮਾਝੇ ਵਿੱਚ ਖਬਰਾਂ ਇਹ ਜ਼ਿਆਦਾ ਸੀਗੀਆਂ ਕਿ ਕਿਤੇ 200, 250, 300, 400, 500 ਰੁਪਏ ਕੁਇੰਟਲ ਵੀ ਘੱਟ ਵਿਕੀ। ਇਦਾਂ ਹੀ ਮਾਲਵੇ ਦੇ ਵਿੱਚ ਹੋਇਆ ਵਾ। ਸਮਝ ਲਓ ਕਿ 43,000 ਕਰੋੜ ਰੁਪਈਆ ਕੇਂਦਰ ਸਰਕਾਰ ਨੇ, ਜੋ ਆਪਾਂ ਉਸ ਸਰਕਾਰ ਨੂੰ ਮਾੜਾ ਕਹਿੰਦੇ, ਉਹ ਬਹੁਤ ਆਪਣੇ ਉਲਟ ਵੀ ਆ BJP, no doubt about that. ਉਹ ਕਈ ਗੱਲਾਂ ਆਪਣੇ ਨਾਲ ਬਹੁਤ ਜ਼ਿਆਦਤੀ ਕਰ ਰਹੀ, ਸਾਡੇ ਕਿਸਾਨ ਜਾਣਾ ਚਾਹੁੰਦੇ ਆਪਣੀ ਗੱਲ ਕਹਿਣ ਲਈ, ਉਹਨਾਂ ਨੂੰ ਕੁੱਟਦੀ ਮਾਰਦੀ ਆ, ਡਰਾਉਂਦੀ ਧਮਕਾਉਂਦੀ ਆ। ਲੇਕਿਨ ਉਹਨਾਂ ਨੇ ਕੀ ਕੀਤਾ ਕਿ ਆਹ ਝੋਨੇ ਦੀ ਖਰੀਦ ਤੋਂ ਲਗਭਗ ਡੇਢ ਮਹੀਨਾ ਪਹਿਲਾਂ ਪੰਜਾਬ ਸਰਕਾਰ ਦੇ ਖਾਤੇ ਵਿੱਚ 43,000 ਕਰੋੜ ਰੁਪਇਆ ਪਾਤਾ। ਉਹਨੂੰ ਕਹਿੰਦੇ ਨੇ ਕੈਸ਼ ਕ੍ਰੈਡਿਟ ਲਿਮਿਟ, CCL। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਅਦਾ ਕਰਤੀ। ਅਗਲੀ ਜ਼ਿੰਮੇਵਾਰੀ ਭਗਵੰਤ ਮਾਨ ਦੀ ਸਰਕਾਰ ਦੀ ਸੀਗੀ ਕਿ ਉਹ ਖਰੀਦ ਜਿਹੜੀ ਆ, ਉਹ ਹਰ ਦਾਣੇ ਦਾ ਸਹੀ ਜਿਹੜਾ ਹੈਗਾ ਮੁੱਲ ਦੇ ਸਕੇ, ਦੇਵੇ। ਲੇਕਿਨ ਕੁਛ ਇਦਾਂ ਦਾ ਐਤਕੀਂ ਮਾਹੌਲ ਬਣਿਆ ਕਿ ਸਰਕਾਰੀ ਮੁਲਾਜ਼ਮ ਜਿਹੜੇ ਸੀ, ਜਿੰਨੀਆਂ ਖਰੀਦ ਏਜੰਸੀਆਂ ਸੀ, ਚਾਹੇ ਉਹ ਮਾਰਕਫੈੱਡ ਆ, ਪਨਸਪ ਆ, ਪਨਗ੍ਰੇਨ ਆ, ਉਹ ਸਾਰੇ ਮੁਲਾਜ਼ਮ ਆਣ ਕੇ ਆੜ੍ਹਤੀਆਂ ਨੂੰ ਤੇ ਆੜ੍ਹਤੀਆਂ ਦੇ ਨਾਲ ਹੋ ਕੇ ਜ਼ਿਮੀਂਦਾਰਾਂ ਨੂੰ ਕਹਿੰਦੇ ਸੀ, "ਯਾਰ ਕੱਟ ਲਵਾ ਲਓ।" ਇਹ ਹੋਈ ਆ। ਜੇ ਆਪਾਂ 185 ਲੱਖ ਟਨ ਝੋਨੇ ਦੀ ਫਸਲ ਦੀ ਗੱਲ ਕਰਦੇ ਆ ਤੇ ਜੇ ਜ਼ਿਆਦਾ ਨਹੀਂ 10% ਵੀ MSP ਤੋਂ ਘੱਟ ਵਿਕਿਆ ਉਹ, ਜਿਹੜਾ ਕਿ ਬੜੇ ਆਰਾਮ ਨਾਲ ਇਹ ਤੋਂ ਜ਼ਿਆਦਾ ਲੁੱਟ ਹੋਈ ਆ, ਤਾਂ ਵੀ ਮੇਰੇ ਅੰਦਾਜ਼ੇ ਨਾਲ 5000 ਕਰੋੜ ਰੁਪਈਆ ਜ਼ਿਮੀਂਦਾਰਾਂ ਦਾ ਲੁੱਟਿਆ ਗਿਆ ਵਾ। ਇਹ ਤੁਸੀਂ ਸਾਰੇ ਛੱਜਲਵੱਡੀ ਵਰਗੇ ਵੱਡੇ ਪਿੰਡ 'ਚ ਬੈਠੇ ਹੋ, ਇੱਕ ਨਵਾਂ ਪੈਸਾ ਨਹੀਂ ਦਿੱਤਾ ਪੰਜਾਬ ਸਰਕਾਰ ਨੇ ਲੋਕਾਂ ਨੂੰ ਵਿਕਾਸ ਵਾਸਤੇ, ਇੱਕ ਨਵਾਂ ਪੈਸਾ। ਜਿਹੜੇ ਪੈਸੇ ਤੁਹਾਡੇ ਕੋਲ ਪੰਚਾਇਤਾਂ ਦੇ ਖਾਤੇ 'ਚ ਆਉਂਦੇ ਨੇ, ਉਹ 15ਵੇਂ ਵਿੱਤ ਜਾਂ 16ਵੇਂ ਵਿੱਤ ਕਮਿਸ਼ਨ ਦੇ ਆਉਣਗੇ ਹੁਣ, ਜਿਹੜੇ ਕੇਂਦਰ ਸਰਕਾਰ ਦੇ ਆਟੋਮੈਟਿਕਲੀ ਗ੍ਰਾਮ ਪੰਚਾਇਤ ਆਬਾਦੀ ਦੇ ਲਿਹਾਜ਼ ਨਾਲ ਆ ਰਹੇ ਨੇ। ਇਹਨਾਂ ਵੱਲੋਂ ਕੋਈ ਦਿੱਤਾ ਨਹੀਂ ਗਿਆ, ਬਸ ਗੱਲਾਂ ਕਰੀ ਜਾਂਦੇ ਨੇ, ਚੁਟਕਲੇ ਸੁਣਾਈ ਜਾਂਦੇ ਨੇ, ਝੂਠ ਬੋਲੀ ਜਾਂਦੇ ਨੇ। ਇਹ ਸਾਰਾ ਜਿਹੜਾ ਮਸਲਾ ਤੁਹਾਡੇ ਧਿਆਨ ਵਿੱਚ ਆ। ਕਰਜ਼ੇ ਤੋਂ ਇਲਾਵਾ ਲਾਅ ਐਂਡ ਆਰਡਰ ਦੀ ਬੜੀ ਬੁਰੀ ਹਾਲਤ ਹੈ। ਮੇਰੇ ਆਪਣੇ ਹਲਕੇ ਦੇ ਵਿੱਚ ਦਿਨ ਦਿਹਾੜੇ ਭੁਲੱਥ 'ਚ ਚੋਰੀਆਂ, ਡਾਕੇ, ਲੁੱਟਾਂ, ਕ੍ਰਾਈਮ, ਪੁੱਛਣ ਵਾਲੇ ਕੋਈ ਨਹੀਂ ਗਾ। ਬਸ ਇਹੀ ਕਹੀ ਜਾਂਦੇ ਜੀ, ਬਸ ਅਸੀਂ ਕਾਨੂੰਨ ਵਿਵਸਥਾ ਮਜ਼ਬੂਤ ਕਰਤੀ। ਚੰਡੀਗੜ੍ਹੋਂ ਬੈਠੇ ਉੱਥੇ ਇੱਕ ਤਰਫਾ ਹੀ ਬਿਆਨ ਛੱਡੀ ਜਾਂਦੇ ਨੇ। ਇਸੇ ਤਰ੍ਹਾਂ ਨਾਲ ਹੋਰ ਕਿ ਜਿਹੜਾ ਸਾਡਾ ਪੰਜਾਬ ਆ, ਕੱਲਾ ਪੰਜਾਬ ਹੈ ਜਿੱਥੇ ਪੰਜਾਬੀ ਜ਼ੁਬਾਨ ਦੀ ਸਹੀ ਮਾਇਨਿਆਂ 'ਚ ਅਹਿਮੀਅਤ ਹੈ, ਔਰ ਕੱਲਾ ਪੰਜਾਬ ਹੈ ਜਿੱਥੇ ਪੰਜਾਬੀਆਂ ਤੇ ਸਿੱਖਾਂ ਦੀ ਕੋਈ ਅਹਿਮੀਅਤ ਹੈ। ਆਪਾਂ ਇਸ ਸਟੇਟ ਵਿੱਚ ਬਹੁ ਗਿਣਤੀ 'ਚ ਇੱਥੇ ਬੈਠੇ ਹਾਂ, ਹੋਰ ਕਿਸੇ ਸਟੇਟ ਵਿੱਚ ਇਸ ਦੇਸ਼ ਵਿੱਚ ਸਾਡੀ ਨਾ ਬਹੁ ਗਿਣਤੀ ਆ, ਨਾ ਸਾਡੀ ਜ਼ੁਬਾਨ ਦੀ ਕੋਈ ਉੱਥੇ ਕੋਈ ਪੁੱਛ ਗਿੱਛ ਆ। ਤਾਂ ਇਹ ਮੇਰਾ ਕਹਿਣ ਤੋਂ ਭਾਵ ਕਿ ਇੱਕ ਵਿਲੱਖਣ ਸਟੇਟ ਹੈ। ਬਾਕੀ ਸਾਰੇ ਦੇਸ਼, ਅਸੀਂ ਹਾਂ ਦੇਸ਼ ਦਾ ਹਿੱਸਾ ਹੀ ਆ, ਪਰ ਇਹ ਵਿਲੱਖਣ ਸਟੇਟ ਆ। ਔਰ ਜਿੱਦਾਂ ਇੱਥੋਂ ਮਿੱਠਾ ਜੀ ਨੇ, ਕਿਰਨਜੀਤ ਸਿੰਘ ਉਹਨਾਂ ਨੇ ਜ਼ਿਕਰ ਕੀਤਾ, ਸਾਡੇ ਗੁਰੂ ਸਾਹਿਬਾਨਾਂ ਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਨੇ। ਅੱਜ ਆਪਾਂ ਜਦੋਂ ਇਕੱਠੇ ਹੋਏ ਆ 6 ਦਸੰਬਰ 'ਚ, ਅੱਜ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਿਤਾ ਦੀ, ਜਿਹੜਾ ਉਹਨਾਂ ਦਾ ਇਹ ਇੱਕ ਹੈਗਾ ਦਿਹਾੜਾ ਵਾ, ਸ਼ਹੀਦੀ ਦਿਹਾੜਾ। ਅੱਛਾ, ਹੁਣ ਇੱਕ ਮਿੰਟ ਅੱਖਾਂ ਬੰਦ ਕਰ, ਸ਼ਹਾਦਤ ਹੈ ਜਿਹਨੇ ਕਿਸੇ ਹੋਰ ਵਾਸਤੇ, ਕਿਸੇ ਮਨੁੱਖਤਾ ਵਾਸਤੇ ਕਿਸੇ ਨੇ ਆਪਣਾ ਸੀਸ ਬਲੀਦਾਨ ਕਰ ਦਿੱਤਾ। ਕਿਤੇ ਨਹੀਂ ਲੱਭੂਗੀ ਤੁਹਾਨੂੰ, ਇਤਿਹਾਸ ਪੜ੍ਹ ਲਓ ਸਾਰਾ ਚੰਗੀ ਤਰ੍ਹਾਂ ਦੇ ਨਾਲ। ਕਸ਼ਮੀਰ ਦੇ ਪੰਡਤਾਂ ਤੇ ਬ੍ਰਾਹਮਣਾਂ ਦੀ ਖਾਤਰ ਉਹਨਾਂ ਨੇ ਉਸ ਵਕਤ ਦੇ ਮੁਗਲ ਸਲਤਨਤ ਨਾਲ ਮੱਥਾ ਲਾ ਕੇ ਕਿਹਾ ਕਿ ਜੇ ਤੁਸੀਂ ਮੇਰਾ ਧਰਮ ਪਰਿਵਰਤਨ ਕਰਾ ਦਿਓਗੇ ਤਲਵਾਰ ਦੀ ਨੋਕ ਤੇ, ਤੇ ਮੈਂ ਬਾਕੀਆਂ ਦਾ ਵੀ ਕਰਵਾ ਦੂੰਗਾ। ਤੇ ਉਹਨਾਂ ਨੇ ਦਿੱਤਾ, ਆਪਣੀ ਕੁਰਬਾਨੀ ਦਿੱਤੀ। ਵੈਸੇ ਤਾਂ ਕਿਸੇ ਹਿੰਦੂ ਰਾਈਟਰ ਨੇ ਲਿਖਿਆ, ਮੈਂ ਉਹਦਾ ਨਾਮ ਇੱਕਦਮ ਭੁੱਲ ਰਿਹਾ ਹੈਗਾ, ਉਹ ਕਹਿੰਦਾ, ਗੁਰੂ ਦਸਮ ਪਿਤਾ ਦੀ ਗੱਲ ਹੋ ਰਹੀ ਹੈ ਉਹਨਾਂ ਦੇ ਪਰਿਵਾਰ ਦੀ, ਉਹ ਕਹਿੰਦਾ, "ना करूं अब की, ना करूं तब की, अगर ना होते गुरु गोबिंद सिंह, सुन्नत होती सब की।" ਇਹ ਦੇਸ਼ ਇਸ ਸ਼ਕਲ 'ਚ ਨਹੀਂ ਸੀ ਹੋਣਾ, ਇਹਦੇ ਬਾਰਡਰ ਪਤਾ ਨਹੀਂ ਕਿੱਥੇ ਜਾ ਕੇ ਵੱਜਣੇ ਸੀਗੇ। ਇਹ ਸਾਡੇ ਗੁਰੂ ਸਾਹਿਬਾਨਾਂ ਦੀ ਕੁਰਬਾਨੀ ਦੇ ਕਰਕੇ ਇਹ ਦੇਸ਼ ਇਸ ਸ਼ਕਲ 'ਚ ਤੇ ਆਪਾਂ ਜਿਹੜੇ ਬੈਠੇ ਆ, ਆਨੰਦ ਮਾਣ ਰਹੇ ਆਪਾਂ, ਜਿਹੜੀ ਆਜ਼ਾਦੀ ਸਾਡੀ ਆ, ਇਹਦਾ ਆਨੰਦ ਇਹ ਉਹਨਾਂ ਦੀ ਬਦੌਲਤ ਹੈ। ਚਾਹੁੰਦਾ ਮੈਂ ਪੰਜਾਬ ਦੇ ਲੀਡਰਾਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਇਕਮੁੱਠ ਹੋ ਕੇ ਇਹ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਵਾਓ। ਇਸ ਕਾਨੂੰਨ ਪਾਸ ਕਰਾਉਣ ਦੇ ਨਾਲ ਕੀ ਹੋਵੇਗਾ ਕਿ ਜਿਹੜਾ ਬਹੁਤ ਵੱਡੀ ਗਿਣਤੀ ਬਿਨਾਂ ਕੋਈ ਕਿਸੇ ਸਬੂਤ ਤੋਂ, ਬਿਨਾਂ ਕਿਸੇ ਰਿਕਾਰਡ ਤੋਂ, ਬਿਨਾਂ ਕਿਸੇ ਪਛਾਣ ਤੋਂ ਕੋਈ ਆਣ ਕੇ ਲੁਧਿਆਣੇ ਵੜ ਗਿਆ, ਕੋਈ ਆਣ ਕੇ ਕਪੂਰਥਲੇ ਵੜ ਗਿਆ, ਕੋਈ ਆਣ ਕੇ ਜਲੰਧਰ ਅੰਮ੍ਰਿਤਸਰ ਵੜ ਗਿਆ, ਕੋਈ ਪਿੰਡਾਂ 'ਚ ਵੜ ਗਏ, ਇਹਦੇ ਤੇ ਰੋਕ ਲੱਗ ਜੂ। ਤੇ ਜਿਹੜਾ ਵੀ ਆਊਗਾ ਬੰਦਾ, ਜਦੋਂ ਆਪਾਂ ਕੋਈ ਸ਼ਰਤ ਲਾਵਾਂਗੇ, ਉਹ ਸ਼ਰਤਾਂ ਪੂਰੀਆਂ ਕਰਕੇ ਸਿਰਫ ਸੰਜੀਦਾ ਬੰਦੇ ਆਉਣਗੇ ਇੱਥੇ, ਚੁਣਿੰਦਾ। ਔਰ ਜਿਹੜੇ ਲੋਕ ਆਉਣਗੇ, ਉਹਨਾਂ ਦਾ ਸਾਡੇ ਕੋਲ ਰਿਕਾਰਡ ਹੋਊਗਾ।
ਉਹਦੇ ਨਾਲ ਰਿਕਾਰਡ ਨਾਲ ਕੀ ਹੁੰਦਾ ਕਿ ਕ੍ਰਾਈਮ ਘਟਦਾ ਵਾ। ਹੁਣ ਇਸ ਵਕਤ ਕੋਈ ਕ੍ਰਾਈਮ ਕਰਕੇ ਬਾਹਰੋਂ ਆਣ ਕੇ, ਮੇਰੇ ਹਲਕੇ ਦੇ ਵਿੱਚ ਇੱਕ ਖਾਨਪੁਰ ਪਿੰਡ ਦਾ ਜ਼ਿਮੀਂਦਾਰ ਜੱਟ ਸੀਗਾ ਗੁਰਮੇਜ ਸਿੰਘ, ਉਹਨੂੰ ਇੱਕ ਬੰਦੇ ਨੇ ਬਾਹਰ ਉਹਦਾ ਕਮ ਕਰਦਾ ਸੀਗਾ, ਉਹਦੇ ਸਿਰ 'ਚ ਮਾਰੀ ਸੱਟ, ਉਹ 4-5 ਮਹੀਨੇ ਕੋਮਾ 'ਚ ਪਿਆ ਰਿਹਾ। ਆਪ ਨੇਪਾਲ ਦੇ ਲਾਗੇ ਜਾ ਕੇ ਪਿੰਡ ਸੀਗਾ, ਉਹ ਕੁਦਰਤੀ ਲੱਭਿਆ ਕਿਉਂਕਿ ਇਹਦਾ ਫੋਨ ਚੱਕ ਕੇ ਲੈ ਗਿਆ ਸੀਗਾ। ਉਹ ਫੋਨ ਤੋਂ ਪੁਲਿਸ ਨੇ ਟਰੇਸ ਕੀਤਾ, ਜੇ ਨਾ ਫੋਨ ਹੁੰਦਾ ਤੇ ਉਹ ਲੱਭਣਾ ਹੀ ਨਹੀਂ ਸੀ ਕਾਤਲ, ਬੰਦਾ ਮਰ ਗਿਆ ਬਾਅਦ ਵਿੱਚ। ਏਦਾਂ ਨਾਲ ਉਹ ਆਣ ਕੇ ਇੱਥੇ ਲੋਕੀ ਬਹਿ ਗਏ ਨੇ। ਜਿਹੜਾ ਸੰਧੂ, ਅਸੀਂ ਸਿਰਫ ਇੱਕ ਕਾਨੂੰਨ ਦਾ ਪ੍ਰਸਤਾਵ ਪੇਸ਼ ਕੀਤਾ ਸਪੀਕਰ ਪੰਜਾਬ ਵਿਧਾਨ ਸਭਾ ਨੂੰ। ਪਿਛਲੇ 2023 ਦੀ ਜਨਵਰੀ 'ਚ ਜਾ ਕੇ ਮੈਂ ਔਰ ਕੁਝ MLAs ਗਏ, ਅਸੀਂ ਉਹਨਾਂ ਨੂੰ ਮਿਲੇ। ਅਸੀਂ ਉਹਨਾਂ ਨੂੰ ਕਿਹਾ ਕਿ ਕਿਸੇ ਨੇ ਵੀ ਬਾਹਰੋਂ ਆਣ ਕੇ ਪੰਜਾਬ ਵਿੱਚ ਵਸਣਾ ਨਾ, ਉਹਦੇ ਲਈ ਕਾਨੂੰਨ ਦੀਆਂ ਸ਼ਰਤਾਂ ਬਣਾਓ, ਜਿਵੇਂ ਕਿ ਦੂਜੇ ਸੂਬਿਆਂ ਨੇ ਬਣਾਈਆਂ ਹੋਈਆਂ ਨੇ। ਕੋਈ ਮੈਂ ਨਵੀਂ ਨਵੇਕਲੀ ਗੱਲ ਨਹੀਂ ਕਰ ਰਿਹਾ ਕਿ ਜੀ ਅਸੀਂ ਇਕੱਲੇ ਕਹਿ ਰਹੇ ਹਾਂ ਤੇ ਬਾਕੀ ਸਾਰਾ ਦੇਸ਼ ਜਿਹੜਾ ਉਹ ਇਸ ਗੱਲ ਦੇ ਹੱਕ ਵਿੱਚ ਨਹੀਂਗਾ। ਮੈਂ ਉੱਥੇ ਜਿਹੜਾ ਵੇਰਵਾ ਦਿੱਤਾ, ਉਹ ਹਿਮਾਚਲ ਪ੍ਰਦੇਸ਼ ਦਾ ਇੱਕ ਕਾਨੂੰਨ ਹੈ, ਉਹਦਾ ਨਾਮ ਬਹੁਤ ਸਾਰੇ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ, Himachal Pradesh Tenancy and Land Reforms Act 1972। ਉਹਨਾਂ ਨੇ 52 ਸਾਲ ਪਹਿਲਾਂ ਕਾਨੂੰਨ ਬਣਾਇਆ ਹੋਇਆ ਵਾ ਕਿ ਕੋਈ ਵੀ ਹਿਮਾਚਲ ਵਿੱਚ ਆਣ ਕੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਨਾ ਸਾਡਾ ਨਾਗਰਿਕ ਬਣ ਸਕਦਾ, ਨਾ ਸਾਡਾ ਵੋਟਰ ਬਣ ਸਕਦਾ, ਤੇ ਨਾ ਇੱਥੇ ਜ਼ਮੀਨ ਖਰੀਦ ਸਕਦਾ, ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਟ੍ਰੈਂਡ ਚੱਲ ਗਿਆ ਕਿ ਯਾਰ ਉਹ ਇੱਥੇ ਤਾਂ ਕੁਛ ਨਹੀਂ, ਨਾ ਖੇਤੀ 'ਚ ਕੋਈ ਫਾਇਦਾ ਵਾ, ਨਾ ਕੋਈ ਹੋਰ ਨੌਕਰੀ ਸਰਕਾਰੀ ਮਿਲਦੀ ਆ, ਨਾ ਕੋਈ ਪ੍ਰਾਈਵੇਟ ਸੈਕਟਰ ਵਿੱਚ ਵੱਡੀ ਇੰਡਸਟਰੀ ਆ, ਤੇ ਆਪਾਂ ਬਾਹਰ ਚੱਲਦੇ ਆ। ਐਡਾ ਇੱਕ ਕਾਫਲਾ ਬਣਿਆ ਵਿਦੇਸ਼ਾਂ ਵਿੱਚ ਜਾਣ ਦਾ ਕਿ ਅੱਜ ਆਪਣੀ ਆਬਾਦੀ ਜਿਹੜੀ ਮੋਟੇ ਤੌਰ ਤੇ 3 ਕੁ ਕਰੋੜ ਆਬਾਦੀ ਆ ਸਾਡੀ ਸਟੇਟ ਦੀ, ਇਹਦੇ ਚੋਂ ਲਗਭਗ ਸਮਝ ਲਓ ਕਿ 75 ਤੋਂ 80 ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕੇ ਨੇ, ਸਾਰੇ ਦੇਸ਼ਾਂ 'ਚ, America, Australia, New Zealand, Canada, Europe, ਆਹ ਜਿਹੜੇ ਗਰੀਬ ਆਦਮੀ ਨੇ ਵਿਚਾਰੇ ਦੁਬਈ ਵਗੈਰਾ, ਜਿਹੜੇ ਖਾੜੀ ਦੇ ਦੇਸ਼ ਨੇ, ਉੱਥੇ ਚਲੇ ਗਏ ਨੇ। ਤੋ ਇਹ ਐਡੀ ਵੱਡੀ ਆਬਾਦੀ ਦੇ ਜਾਣ ਦੇ ਨਾਲ ਕੀ ਹੋਇਆ ਵਾ ਕਿ ਸਾਡਾ ਜਿਹੜਾ ਇਸ ਵਕਤ ਦਾ ਪੰਜਾਬ ਦਾ ਵਾਤਾਵਰਨ ਆ, ਉਹ ਬਾਹਰੋਂ ਆਣ ਕੇ ਲੋਕ ਇੱਥੇ ਕੰਮ ਕਰਨਾ ਸ਼ੁਰੂ ਕਰਤਾ, ਰਹਿਣ ਲੱਗ ਗਏ ਪੱਕੇ ਨਾਗਰਿਕ। ਅਸੀਂ ਕਿਸੇ ਦੇ ਖਿਲਾਫ ਨਹੀਂ ਗੇ। ਤੇ ਅਸੀਂ ਦੇਣਾ ਹੈਗਾ ਵਾ ਕੰਮ, ਕੰਮ ਨੂੰ ਤਾਂ ਅਸੀਂ ਰੋਕਦੇ ਨਹੀਂ ਕਦੇ ਵੀ। ਪਿਛਲੇ 50 ਸਾਲ ਤੋਂ ਲੋਕੀ ਝੋਨੇ ਦੀ ਫਸਲ ਬੀਜਣ ਆਉਂਦੇ ਨੇ ਤੇ ਮੁੜ ਕੇ ਵੱਢਣ ਆਉਂਦੇ ਨੇ। ਆਪਾਂ ਉਹਨਾਂ ਨੂੰ ਬਕਾਇਦਾ ਉਹਨਾਂ ਦੀ ਕੀਮਤ ਅਦਾ ਕਰਦੇ ਹਾਂ, ਉਹਨਾਂ ਦੀ ਲੇਬਰ ਦੇ, ਤਾਂ ਕਿ ਉਹ ਆਪਣੇ ਪਰਿਵਾਰ ਪਾਲ ਸਕਣ। ਇਸ ਗੱਲ ਦੇ ਅਸੀਂ ਖਿਲਾਫ ਨਹੀਂ ਗੇ। ਔਰ ਮੈਂ ਨਹੀਂ ਕਹਿੰਦਾ ਕਿ ਕੋਈ ਤਾਰ ਲਾ ਦਿਓ ਕੰਡੇ ਵਾਲੀ, ਜਿੱਦਾਂ ਪਾਕਿਸਤਾਨ ਦੇ ਬਾਰਡਰ ਤੇ ਲੱਗੀ ਆ ਜਾਂ ਅਮਰੀਕਾ ਵਾਲਿਆਂ ਨੇ ਮੈਕਸੀਕੋ ਦੇ ਦੁਆਲੇ ਇੱਧਰਲੇ ਪਾਸੇ ਕੰਧ ਬਣਾ ਦਿੱਤੀ। ਮੈਂ ਇਹ ਨਹੀਂ ਕਹਿ ਰਿਹਾ, ਸਿਰਫ ਇੱਕ ਕਾਨੂੰਨ ਦੀ ਸ਼ਕਲ ਦੇ ਵਿੱਚ ਕਹਿ ਰਿਹਾ। ਅਗਰ ਇਹ ਲਾਅ ਬਣ ਜਾਵੇਗਾ ਤਾਂ ਉਹਦੇ ਨਾਲ ਕੀ ਹੋਊਗਾ ਕਿ ਜਿਹੜੀ ਲੱਖਾਂ ਦੀ ਤਾਦਾਦ ਵਿੱਚ ਆਬਾਦੀ ਹੁਣ ਆ ਚੁੱਕੀ ਹੈ ਪੰਜਾਬ ਦੇ ਵਿੱਚ, ਮੇਰਾ ਖਿਆਲ ਹੈ ਜੇ ਆਪਣਾ 75-80 ਲੱਖ ਬੰਦਾ ਬਾਹਰ ਗਿਆ ਤੇ 40-50 ਲੱਖ ਉਹਨਾਂ ਦੀ ਜਗ੍ਹਾ ਤੇ ਪੰਜਾਬ 'ਚ ਆ ਚੁੱਕਾ ਵਾ। ਇਹ ਜਿਹੜੀ ਵਸੋਂ ਹੈ, ਇਹ ਰੁਕ ਜਾਏਗੀ ਸਾਡੀ। ਉਹਦੇ ਨਾਲ ਕੀ ਹੋਊਗਾ ਕਿ ਸਾਡੀ ਆਬਾਦੀ ਦਾ ਸੰਤੁਲਨ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ, ਉਹ ਬਚ ਜਾਊਗੀ। ਸਾਡੀ ਪਗੜੀ ਬਚੀ ਰਹੂਗੀ, ਸਾਡੀ ਜ਼ੁਬਾਨ ਬਚ ਜਾਊਗੀ, ਸਾਡੀ ਪਹਿਚਾਨ ਬਚ ਜਾਊਗੀ, ਸਾਡਾ ਸੱਭਿਆਚਾਰ, ਸਾਡੇ ਧਾਰਮਿਕ ਤੇ ਸਮਾਜਿਕ ਰੀਤੀ ਰਿਵਾਜ, ਇਹ ਸਾਰਾ ਕੁਝ ਬਚਿਆ ਰਹੂਗਾ। ਇਹ ਬਹੁਤ ਅਹਿਮ ਨੁਕਤਾ। ਹੁਣ ਹੋਇਆ ਕੀ ਆ ਕਿ ਥੋੜਾ ਹੱਥ ਉੱਤੇ ਰੱਖ ਲਓ, ਪਤਾ ਲੱਗ ਜੂ। ਬੋਲੇ ਸੋ ਨਿਹਾਲ। ਲਓ ਹੁਣ ਮੇਰੀ ਸਾਰੇ ਸਪੀਕਰ ਸਾਹਿਬ ਨੂੰ, ਭਗਵੰਤ ਸਿੰਘ ਮਾਨ ਨੂੰ ਬੇਨਤੀ ਹੈ ਕਿ ਚਲੋ ਬੰਦੇ ਥੋੜੇ ਹੋ ਸਕਦੇ, ਇੱਕ ਪਿੰਡ ਦੇ ਆ ਨਾ ਅਕਸਰ।
ਇੱਕ ਪਿੰਡ ਦੇ ਨਹੀਂ, ਨਹੀਂ, ਕਾਫੀ ਪਿੰਡਾਂ ਦੇ ਆ।
ਚਲੋ ਮਤਲਬ ਕਹਿਣ ਤੋਂ ਕਿ ਥੋੜਾ ਇਕੱਠ ਆ, ਪਰ ਤੁਸੀਂ ਇਹਨਾਂ ਦੇ ਜਜ਼ਬਾਤ ਸਮਝੋ।
ਖਹਿਰਾ ਸਾਹਿਬ ਨੂੰ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ।
ਇੱਧਰ ਆ ਜਾਓ, ਇੱਥੇ ਨਾਲ ਖੜ੍ਹ ਜਾਓ।
ਸਰਦਾਰ ਖਹਿਰਾ ਸਾਹਿਬ ਨੂੰ ਸੁਣਨ ਵਾਸਤੇ ਪਹੁੰਚੇ ਨੇ, ਸਾਰਿਆਂ ਦਾ ਕਦਮ ਕਦਮ ਲਿਖ ਕੇ ਜੀ ਆਇਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਆਏ ਹੋ।
ਹਾਂਜੀ, ਦੇਖੋ, ਇਸ ਤਰ੍ਹਾਂ ਵਾ ਕਿ ਸਾਡਾ ਜਿਹੜਾ ਕਿਸਾਨ ਵਿੰਗ ਹੈ ਕਾਂਗਰਸ ਪਾਰਟੀ ਦਾ, ਉਹਦੀ ਅੱਜ ਮੀਟਿੰਗ ਰੱਖੀ ਆ। ਸਾਡੇ ਪਰਮਪ੍ਰੀਤ ਸਿੰਘ ਜੀ ਸਾਬੀ, ਜਿਹੜੇ ਸਾਡੇ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਗ੍ਰਹਿ ਤੇ ਇਹ ਮੀਟਿੰਗ ਆ। ਔਰ ਜੋ ਪ੍ਰਚਲਿਤ ਮੁੱਦੇ ਨੇ ਪੰਜਾਬ ਦੇ, ਉਹਨਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਜੋ ਸਾਡਾ ਇੱਕ ਕਾਨੂੰਨ ਹੋਣਾ ਚਾਹੀਦਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਜਿਵੇਂ ਕਿ ਉੱਤਰਾਖੰਡ 'ਚ ਲਾਅ ਬਣਿਆ, ਗੁਜਰਾਤ, ਰਾਜਸਥਾਨ, ਬਹੁਤ ਸਾਰੀ ਸਟੇਟਾਂ ਨੇ ਆਪਣੀ ਹੋਂਦ ਨੂੰ ਬਚਾਉਣ ਲਈ, ਆਪਣੀ ਜ਼ੁਬਾਨ ਬਚਾਉਣ ਵਾਸਤੇ, ਆਪਣੀ ਆਈਡੈਂਟੀਟੀ ਬਚਾਉਣ ਵਾਸਤੇ ਉਹਨਾਂ ਨੇ ਕਾਨੂੰਨ ਬਣਾਏ ਨੇ ਕਿ ਕੋਈ ਵੀ ਬਾਹਰੋਂ ਆਣ ਕੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਸਾਡੇ ਸੂਬਿਆਂ ਵਿੱਚ ਨਹੀਂ ਵਸ ਸਕਦਾ। ਔਰ ਇਹ ਕਾਨੂੰਨ ਹੁਣ ਲੇਟੈਸਟ ਲਾਅ ਉੱਤਰਾਖੰਡ ਵਿੱਚ ਬੀਜੇਪੀ ਸਰਕਾਰ ਨੇ ਬਣਾਇਆ। ਤੋ ਸਾਡੀ ਇਹ ਪੁਰਜ਼ੋਰ ਕੋਸ਼ਿਸ਼ ਹੈ, ਅੱਜ ਦਾ ਮਕਸਦ ਵੀ ਇਹ ਹੈਗਾ ਕਿ ਲੋਕਾਂ ਨੂੰ ਅਸੀਂ ਕੈਂਪੇਨ ਚਲਾ ਰਹੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਸਮਝਾਇਆ ਜਾ ਸਕੇ ਇਹਦਾ ਮਕਸਦ ਕੀ ਆ, ਕਿਉਂਕਿ ਇਹ ਜਿਹੜਾ ਕਾਨੂੰਨ ਹੈ, ਇਹ ਇੱਕ ਪ੍ਰਾਈਵੇਟ ਮੈਂਬਰ ਬਿੱਲ, ਨਿੱਜੀ ਮੈਂਬਰ ਬਿੱਲ ਦੀ ਸ਼ਕਲ ਵਿੱਚ ਮੈਂ 2023 ਜਨਵਰੀ ਦਾ ਸਪੀਕਰ ਪੰਜਾਬ ਵਿਧਾਨ ਸਭਾ ਦੇ ਉਹਨਾਂ ਨੂੰ ਜ਼ਾਤੀ ਤੌਰ ਤੇ ਮਿਲ ਕੇ ਇਹ ਕਾਨੂੰਨ ਦਾ ਜਿਹੜਾ ਖਲੜਾ ਉਹ ਦਿੱਤਾ ਹੋਇਆ ਵਾ। ਪਰ ਅਫਸੋਸ ਹੈ ਕਿ 2 ਸਾਲ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਨੇ ਇਸ ਤੇ ਕੋਈ ਐਕਸ਼ਨ ਨਹੀਂ ਲਿਆ। ਔਰ ਇਹ ਅਗਰ ਲਾਅ ਕਾਨੂੰਨ ਬਣੇਗਾ ਤਾਂ ਸਾਡੇ ਪੰਜਾਬ ਦਾ ਜਿਹੜੀ ਡੈਮੋਗ੍ਰਾਫਿਕ ਸਿਚੁਏਸ਼ਨ ਹੈ, ਜੋ ਆਬਾਦੀ ਦਾ ਸੰਤੁਲਨ ਹੈ, ਉਹ ਜਿਹੜਾ ਵਿਗੜ ਰਿਹਾ, ਬਹੁਤ ਸਾਰੇ ਲੱਖਾਂ ਦੀ ਤਾਦਾਦ 'ਚ ਬਾਹਰੋਂ ਆਣ ਕੇ ਲੋਕੀ ਇੱਥੇ ਪੰਜਾਬ 'ਚ ਵਸ ਗਏ ਨੇ ਬਿਨਾਂ ਕਿਸੇ ਸ਼ਰਤ ਪੂਰੀ ਕੀਤੇ। ਇਸ ਮਕਸਦ ਨੂੰ ਲੋਕਾਂ ਨੂੰ ਕਿਵੇਂ ਅਸੀਂ ਪ੍ਰੇਰਨਾ ਵਾ, ਅੱਜ ਉਸ ਸੰਦਰਭ 'ਚ ਮੀਟਿੰਗ ਆ। ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਜੀ ਸੰਧੂ, ਜੋ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਕਿਸਾਨ ਕਾਂਗਰਸ ਦੇ, ਉਹ ਵਿਰਾਜਮਾਨ ਨੇ। ਸਾਡੇ ਹੋਰ ਬਹੁਤ ਸਾਰੇ ਆਫਿਸ ਬੇਅਰਰ, ਸ਼ਾਹ ਜੀ ਸਾਡੇ ਮੁੱਛਲ ਪਿੰਡ ਤੋਂ, ਅਤੇ ਹੋਰ ਸਤਿਕਾਰਯੋਗ, ਬਹੁਤ ਸਾਰੇ ਸਤਿਕਾਰਯੋਗ ਸੱਜਣ ਬੈਠੇ ਨੇ। ਇਹਨਾਂ ਮੁੱਦਿਆਂ ਤੇ ਚਰਚਾ ਕਰਨ ਵਾਸਤੇ ਅੱਜ ਅਸੀਂ ਇਕੱਤਰ ਹੋਏ।
ਸਰ, ਇਸ ਤੋਂ ਇਲਾਵਾ ਵੀ ਕਈ ਪੰਜਾਬ ਦੇ ਹੋਰ ਵੀ ਮੁੱਦੇ ਆ ਜਿਹਦੇ ਨਾਲ ਤੁਸੀਂ ਪਹਿਲਾਂ ਵੀ ਬੋਲਦੇ ਰਹੇ ਹੋ।
ਨਹੀਂ, ਦੇਖੋ, ਮੁੱਦੇ ਤਾਂ
ਜਿਵੇਂ ਸੁਰੱਖਿਆ ਦਾ ਮੁੱਦਾ ਹੋ ਗਿਆ, ਪੰਜਾਬ ਤੋਂ ਸੁਰੱਖਿਆ ਜਿਵੇਂ ਤੁਹਾਨੂੰ
ਮੁੱਦੇ ਤਾਂ ਬਹੁਤ ਹੋਰ ਨੇ, ਲੇਕਿਨ ਅੱਜ ਦਾ ਸਾਡਾ ਫੋਕਸ ਇਸ਼ੂ ਤੇ ਐਂ ਤਾਂ ਲਾਅ ਐਂਡ ਆਰਡਰ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ। ਤੁਸੀਂ ਦੱਸਿਆ ਗਿਆ ਤੁਹਾਡੇ ਲਾਗੇ ਟਾਂਗਰੇ ਤੋਂ ਚੌਕੀ ਚੱਕ ਦਿੱਤੀ ਗਈ ਆ। ਚੌਂਕੀਆਂ, ਪੁਲਿਸ ਪ੍ਰੋਟੈਕਸ਼ਨ ਪਿੰਡਾਂ ਦੇ ਵਿੱਚ ਬਿਲਕੁਲ ਨਾਮਾਤਰ ਆ। ਬਹੁਤ ਸਾਰੀਆਂ ਚੋਰੀਆਂ, ਬਹੁਤ ਸਾਰਾ ਕ੍ਰਾਈਮ ਪਿੰਡਾਂ 'ਚ ਹੋ ਰਿਹਾ ਵਾ ਔਰ ਇਹ ਵੀ connected crime, law and order we connected. ਜਦੋਂ ਬਾਹਰੋਂ ਆ ਕੇ ਲੋਕੀ ਇੱਥੇ ਸੈਟਲ ਹੋ ਰਹੇ ਨੇ, ਉਹਨਾਂ ਦਾ ਕੋਈ ਟਰੈਕ ਰਿਕਾਰਡ ਹੀ ਨਹੀਂਗਾ।
ਜਦੋਂ ਕੋਈ ਕ੍ਰਾਈਮ ਕਰਕੇ ਆਪਣੇ ਸੂਬੇ ਬਹੁਤ ਦੂਰ ਨੇਪਾਲ ਦੇ ਬਾਰਡਰ ਤੱਕ ਚੱਲ ਜਾਂਦਾ, ਉਹਨੂੰ ਕੌਣ ਫੜਨ ਜਾਊਗਾ? ਇਸੇ ਨਾਲ ਹੀ ਜੋ ਪੰਜਾਬ 'ਚ ਵੱਧਦਾ ਹੋਇਆ ਕਰਜ਼ਾ ਬਹੁਤ ਵੱਡੀ ਚਿੰਤਾ ਦਾ ਵਿਸ਼ਾ। ਬਹੁਤ ਸਾਰੇ ਨੌਜਵਾਨ ਸਾਡੇ ਜਿਹੜੇ, ਇਹ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲ ਦਾ ਵਿਰੋਧ ਕਰਦੀ ਹੈ। ਸੋ ਇਦਾਂ ਦੇ ਬਹੁਤ ਨੁਕਤੇ ਨੇ ਜੋ ਆਪਣੀ ਤਕਰੀਰ ਵਿੱਚ ਮੈਂ ਗੱਲਾਂ ਲੋਕਾਂ ਨੂੰ ਸਮਝਾਊਂਗਾ। ਧੰਨਵਾਦ।